ਕੜਾਕੇ ਦੀ ਸਰਦੀ ਜਿਹੜੀ ਹੈ ਪੈਣੀ ਸ਼ੁਰੂ ਹੋ ਗਈ ਹੈ ਤੇ ਧੁੰਦ ਜਿਹੜੀ ਹੈਗੀ ਹੈ ਉਸ ਦਾ ਕਹਿਰ ਬਰਸਣਾ ਸ਼ੁਰੂ ਹੋ ਗਿਆ ਹੈ। ਇਸ ਵਕਤ ਅਸੀਂ ਫਰੀਦਕੋਟ ਫਿਰੋਜ਼ਪੁਰ ਹਾਈਵੇ ਤੇ ਮੌਜੂਦ ਹਾਂ। ਤਾਂ ਤਸਵੀਰਾਂ ਤੁਸੀਂ ਵੇਖੋਗੇ, ਗੱਡੀਆਂ ਦੀ ਰਫ਼ਤਾਰ ਜਿਹੜੀ ਹੈਗੀ ਕਾਫੀ ਧੀਮੀ ਹੋ ਗਈ ਹੈ। ਗੱਡੀਆਂ ਬਿਲਕੁਲ ਹੌਲੀ ਹੌਲੀ ਚੱਲ ਰਹੀਆਂ ਨੇ। ਲਾਈਟਾਂ ਜਗਾ ਕੇ, ਇੰਡੀਕੇਟਰ ਛੱਡ ਕੇ ਜਿਹੜਾ ਹੈਗਾ ਲੋਕਾਂ ਨੂੰ ਆਪਣਾ ਸਫ਼ਰ ਜਿਹੜਾ ਉਹ ਤੈਅ ਕਰਨਾ ਪੈ ਰਿਹਾ ਹੈ। ਤਾਂ ਕਾਫੀ ਪਰੇਸ਼ਾਨੀ ਜਿਹੜੀ ਹੈ ਲੋਕਾਂ ਨੂੰ ਸ਼ੁਰੂਆਤੀ ਦਿਨਾਂ ਵਿੱਚ ਵੇਖਣ ਨੂੰ ਮਿਲ ਰਹੀ ਹੈ। ਤਾਂ ਐਸੇ ਜਗ੍ਹਾ ਦੇ ਉੱਤੇ ਪਿਛਲੇ ਕੁਝ ਦਿਨ ਪਹਿਲਾਂ ਜਿਹੜਾ ਹੈਗਾ ਇੱਕ ਐਕਸੀਡੈਂਟ ਵੀ ਹੋਇਆ ਸੀਗਾ, ਜਿਸ ਵਿੱਚ ਕਿ ਇੱਕ ਕੰਡਕਟਰ ਦੀ ਜਿਹੜੀ ਮੌਤ ਹੋ ਗਈ ਸੀਗੀ। ਤਾਂ ਇਸ ਵਕਤ ਤਸਵੀਰ ਤੁਸੀਂ ਵੇਖੋਗੇ, ਤਸਵੀਰਾਂ ਜਿਹੜੀਆਂ ਨੇ, ਇਹ ਰਸਤਾ ਜਿਹੜਾ ਫਿਰੋਜ਼ਪੁਰ ਵੱਲ ਨੂੰ ਜਾਂਦਾ, ਜਿੱਥੇ ਕਿ ਇਸ ਵਕਤ ਰਫ਼ਤਾਰ ਕਾਫੀ ਧੀਮੀ ਹੋ ਗਈ ਹੈ। ਲੋਕਾਂ ਨੂੰ ਕਾਫੀ ਪਰੇਸ਼ਾਨੀ ਜਿਹੜੀ ਹੈਗੀ ਹੈ ਉਸ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਾਈ ਜੀ, ਕੀ ਨਾਂ ਜੀ ਤੁਹਾਡਾ?
ਬੇਅੰਤ ਸਿੰਘ ਜੀ।
ਬੇਅੰਤ ਜੀ, ਧੁੰਦ ਸ਼ੁਰੂਆਤੀ ਪੈਣੀ ਸ਼ੁਰੂ ਹੋ ਗਈ ਹੈ, ਸਮੱਸਿਆਵਾਂ ਕਿੰਨੀਆਂ ਕਰ ਰਹੀਆਂ ਹੋਣੇ ਲੋਕਾਂ ਨੂੰ?
ਬਹੁਤ ਆਉਂਦੇ ਜੀ।
ਬਹੁਤ ਆ ਰਹੀਆਂ।
ਹਾਂਜੀ।
ਤਾਂ ਬਿਲਕੁਲ, ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ, ਲੋਕਾਂ ਨੂੰ ਜਿਹੜਾ ਕਾਫੀ ਪਰੇਸ਼ਾਨੀ ਸਾਹਮਣਾ ਕਰਨਾ ਪੈ ਰਿਹਾ। ਰਸਤੇ ਜਿਹੜੇ ਬਿਲਕੁਲ ਅੱਗੇ ਕੁਝ ਵੀ ਦਿਖਾਈ ਨਹੀਂ ਦੇਵੇਗਾ ਤੁਹਾਨੂੰ। ਸਾਰੇ ਰਸਤੇ ਜਿਹੜੇ ਨੇ ਤੁਹਾਨੂੰ ਇਸੇ ਤਰੀਕੇ ਨਾਲ ਧੁੰਦ ਮਿਲਣ ਵਾਲੇ। ਜੇਕਰ ਤੁਸੀਂ ਵੀ ਸਫ਼ਰ ਕਰ ਰਹੇ ਹੋ, ਕਿਤੇ ਜਾ ਰਹੇ ਹੋ, ਤਾਂ ਬਿਲਕੁਲ ਕਾਫੀ ਜਿਹੜੀਆਂ ਨੇ ਸਾਵਧਾਨੀਆਂ ਤੁਹਾਨੂੰ ਵਰਤਣੀਆਂ ਪੈਣਗੀਆਂ, ਕਿਉਂਕਿ ਲਗਾਤਾਰ ਧੁੰਦ ਜਿਹੜੀ ਹੈਗੀ ਅੱਗੇ ਆਉਣ ਵਾਲੇ ਦਿਨਾਂ ਵਿੱਚ ਵਧੇਗੀ ਅਤੇ ਜਿਸ ਦੇ ਕਰਕੇ ਕਿਤੇ ਨਾ ਕਿਤੇ ਹਾਦਸੇ ਹੋਣ ਦਾ ਖਤਰਾ ਜਿਹੜਾ ਹੈਗਾ ਉਹ ਵੀ ਲਗਾਤਾਰ ਬਣਿਆ ਰਹਿੰਦਾ ਹੈ। ਤਾਂ ਲੋਕ ਜਿਹੜੇ ਨੇ ਇਸ ਵਕਤ ਕਾਫੀ ਮੁਸ਼ਕਿਲ ਵਿੱਚ ਤੁਹਾਨੂੰ ਨਜ਼ਰ ਆਉਣਗੇ, ਕਾਫੀ ਪਰੇਸ਼ਾਨੀ ਦੇ ਵਿੱਚ ਡਰਾਈਵਿੰਗ ਕਰਦੇ ਨਜ਼ਰ ਆਉਣਗੇ। ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜਾ ਹੈਗਾ ਕਾਫੀ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਹੈਗਾ ਉਹ ਕਰਨਾ ਪੈ ਰਿਹਾ ਹੈ। ਤਾਂ ਲੋਕ ਜਿਹੜੇ ਨੇ ਇਸ ਵਕਤ ਤੁਸੀਂ ਵੇਖ ਸਕਦੇ ਹੋ, ਲਾਈਟਾਂ ਜਗਾ ਕੇ ਜਿਹੜਾ ਹੈਗਾ ਲੋਕਾਂ ਨੂੰ ਸਫ਼ਰ ਕਰਨਾ ਪੈ ਰਿਹਾ। ਕਾਫੀ ਸਮੱਸਿਆਵਾਂ ਜਿਹੜੀਆਂ ਨੇ ਉਹ ਲੋਕਾਂ ਨੂੰ ਆ ਰਹੀਆਂ ਨੇ। ਤਾਂ ਕਾਫੀ ਲੋਕ ਜਿਹੜੇ ਨੇ ਉਹ ਇਸ ਵਕਤ ਤੁਹਾਨੂੰ ਇੱਥੇ ਨਜ਼ਰ ਆਉਣਗੇ। ਤਾਂ ਬਿਲਕੁਲ ਤਸਵੀਰ ਤੁਸੀਂ ਵੇਖੋਗੇ, ਪੂਰੇ ਰਸਤੇ ਤੁਹਾਨੂੰ ਜਿਹੜੇ ਹੈਗੇ ਲਾਈਟਾਂ ਜਗਾ ਕੇ ਉਸ ਤੋਂ ਬਾਅਦ ਜਿਹੜਾ ਹੈਗਾ ਲੋਕ ਤੁਹਾਨੂੰ ਅੱਗੇ ਵੱਲ ਨੂੰ ਵੱਧਦੇ ਨਜ਼ਰ ਆਉਣਗੇ। ਤਾਂ ਸਮੱਸਿਆਵਾਂ ਲੋਕਾਂ ਨੂੰ ਕਿਤੇ ਨਾ ਕਿਤੇ ਕਾਫੀ ਆ ਰਹੀਆਂ ਨੇ। ਪਿਛਲੇ ਕੁਝ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਲੋਕਾਂ ਨੂੰ ਜਿਹੜਾ ਹੈਗਾ ਧੂੰਏਂ ਤੋਂ ਨਿਜਾਤ ਮਿਲੀ ਸੀਗੀ, ਰਾਹਤ ਕਿਤੇ ਨਾ ਕਿਤੇ ਮਿਲੀ ਸੀ, ਪਰ ਰਾਹਤ ਤੋਂ ਬਾਅਦ ਜਿਹੜਾ ਹੈਗਾ ਇਹ ਤਸਵੀਰ ਇਸ ਵਕਤ ਤੁਸੀਂ ਵੇਖੋਗੇ, ਜਿੱਥੇ ਕਿ ਲੋਕ ਜਿਹੜੇ ਨੇ ਕਾਫੀ ਤੁਹਾਨੂੰ ਹੌਲੀ ਹੌਲੀ ਚੱਲਦੇ ਨਜ਼ਰ ਆਣੇ। ਗੱਡੀਆਂ ਦੇ ਜਿਹੜੀ ਫੋਗ ਲਾਈਟਾਂ ਨੇ ਉਹ ਛੱਡਣੀਆਂ ਪੈ ਰਹੀਆਂ ਨੇ। ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਹੈਗਾ ਉਹ ਕਰਨਾ ਪੈ ਰਿਹਾ ਹੈ। ਤਸਵੀਰਾਂ ਤੁਸੀਂ ਫਰੀਦਕੋਟ ਫਿਰੋਜ਼ਪੁਰ ਹਾਈਵੇ ਦੀਆਂ ਵੇਖ ਰਹੇ ਹੋ। ਤਾਂ ਲੋਕਾਂ ਨੂੰ ਅਪੀਲ ਵੀ ਕੀਤੀ ਜਾਂਦੀ ਹੈ ਕਿ ਤੁਸੀਂ ਜੇਕਰ ਹਾਈਵੇ ਤੇ ਨਿਕਲਦੇ ਹੋ, ਵੱਡੇ ਰੋਡ ਤੇ ਨਿਕਲਦੇ ਹੋ, ਤਾਂ ਬੇਹੱਦ ਸਾਵਧਾਨੀਆਂ ਜਿਹੜੀਆਂ ਨੇ ਉਹ ਵਰਤੋ। ਹੌਲੀ ਹੌਲੀ ਜਿਹੜਾ ਹੈਗਾ ਤੁਸੀਂ ਕੋਈ ਸਫ਼ਰ ਤੈਅ ਕਰਨਾ ਉਸ ਨੂੰ ਤੈਅ ਕਰੋ। ਤਾਂ ਕਾਫੀ ਸਮੱਸਿਆਵਾਂ ਜਿਹੜੀਆਂ ਨੇ ਲੋਕਾਂ ਨੂੰ ਆਉਣ ਵਾਲੀਆਂ ਨੇ। ਤਾਂ ਸ਼ੁਰੂਆਤੀ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਪਰੇਸ਼ਾਨੀ ਜਿਹੜੀ ਹੈਗੀ ਹੈ ਉਹ ਲੋਕਾਂ ਨੂੰ ਆਂਦੀ ਦਿਖਾਈ ਦੇ ਰਹੀ ਹੈ। ਦੇਖ ਸਕਦੇ ਹੋ, ਲਾਈਨਾਂ ਗੱਡੀਆਂ ਦੀਆਂ ਲੱਗਣੀਆਂ ਸ਼ੁਰੂ ਹੋ ਗਈਆਂ। ਜਿਸ ਤਰੀਕੇ ਨਾਲ ਕਾਫੀ ਧੁੰਦ ਵਿੱਚ ਅਕਸਰ ਆਪਾਂ ਦੇਖਦੇ ਹਾਂ ਕਿ ਇੱਕ ਦੂਜੀ ਗੱਡੀ ਦਾ ਸਹਾਰਾ ਜਿਹੜਾ ਲੈ ਕੇ ਤੁਰਿਆ ਜਾਂਦਾ, ਚਾਰੇ ਇੰਡੀਕੇਟਰ ਜਿਹੜੇ ਨੇ ਉਹ ਛੱਡਣੇ ਪੈ ਰਹੇ ਨੇ। ਤਾਂ ਆਉਣ ਵਾਲੇ ਦਿਨਾਂ ਵਿੱਚ ਹੋਰ ਜ਼ਿਆਦਾ ਧੁੰਦ ਜਿਹੜੀ ਹੈਗੀ ਹੈ ਉਹ ਹੋ ਸਕਦੀ ਹੈ। ਤਾਂ ਲੋਕਾਂ ਨੂੰ ਜਿਹੜਾ ਹੈਗਾ ਕਾਫੀ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਹੈਗਾ ਆਉਣ ਵਾਲੇ ਟਾਈਮ ਵਿੱਚ ਕਰਨਾ ਪੈ ਸਕਦਾ ਹੈ। ਤਾਂ ਤਸਵੀਰਾਂ ਇਸ ਵਕਤ ਤੁਸੀਂ ਫਰੀਦਕੋਟ ਫਿਰੋਜ਼ਪੁਰ ਹਾਈਵੇ ਦੀਆਂ ਵੇਖ ਰਹੇ ਹੋ, ਕਾਫੀ ਪਰੇਸ਼ਾਨੀ ਜਿਹੜੀ ਹੈ ਕਿ ਲੋਕਾਂ ਨੂੰ ਝੱਲਣੀ ਪੈ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਮਹਿਜ ਚੰਦ ਦੂਰੀ ਤੇ ਕੁਝ ਦਿਨ ਪਹਿਲਾਂ ਹਾਦਸਾ ਵਾਪਰਿਆ ਸੀਗਾ। ਸਵੇਰ ਸਵੇਰ ਜਿਹੜਾ ਹੈਗਾ ਇੱਕ ਨੌਜਵਾਨ ਦੀ ਮੌਤ ਹੋਈ ਸੀਗੀ, ਜੋ ਕਿ ਆਪਣੀ ਡਿਊਟੀ ਤੇ ਜਾ ਰਿਹਾ ਸੀਗਾ, ਕੰਡਕਟਰ ਦੱਸਿਆ ਜਾ ਰਿਹਾ ਸੀਗਾ। ਤਾਂ ਲੋਕਾਂ ਨੂੰ ਵੀ ਹਦਾਇਤ ਕੀਤੀ ਜਾਂਦੀ ਹੈ, ਪ੍ਰਸ਼ਾਸਨ ਵੀ ਲੱਗਿਆ ਹੋਇਆ ਕਿ ਲੋਕ ਜਿਹੜੇ ਨੇ ਟ੍ਰੈਫਿਕ ਰੂਲਾਂ ਦਾ ਪਾਲਣ ਕਰਨ ਅਤੇ ਸਮੱਸਿਆਵਾਂ ਜਿਹੜੀਆਂ ਆਉਣੀਆਂ ਨੇ ਆਉਣ ਵਾਲੇ ਸਮੇਂ ਵਿੱਚ ਉਹ ਗੰਭੀਰ ਨਾ ਬਣਨ, ਜਾਨੀ ਮਾਲੀ ਨੁਕਸਾਨ ਜਿਹੜਾ ਹੈਗਾ ਉਸ ਤੋਂ ਰੁਕਿਆ ਜਾ ਸਕੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਕਾਫੀ ਜ਼ਿਆਦਾ ਧੁੰਦ ਜਿਹੜੀ ਹੈਗੀ ਹੈ ਉਹ ਲਗਾਤਾਰ ਪੈਂਦੀ ਤੁਹਾਨੂੰ ਨਜ਼ਰ ਆਵੇਗੀ। ਤਾਂ ਤਸਵੀਰਾਂ ਤੁਸੀਂ ਤਾਂ ਕੁਝ ਲੋਕ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕੀ ਲੱਗ ਰਿਹਾ ਮੌਸਮ ਦੇਖ ਕੇ?
ਮੌਸਮ ਇੱਕਦਮ ਬਦਲ ਗਿਆ। ਕੱਲ੍ਹ ਤੱਕ ਤਾਂ ਸਾਡੇ ਕੋਈ ਯਾਰ ਬੇਲੀ ਹੈਗੇ ਆ ਜਿਹੜੇ ਉਹ ਆਪਦੇ ਦਫ਼ਤਰਾਂ 'ਚ ਏਸੀ ਚਲਾ ਕੇ ਬੈਠੇ ਸੀ, ਅਤੇ ਅੱਜ ਇੱਕਦਮ ਜਿਹੜੀ ਹੈਗੀ ਠੰਡ ਹੋ ਗਈ ਆ, ਇੱਕਦਮ ਧੁੰਦ ਹੋ ਗਈ ਆ। ਅੱਗੇ ਕਹਿੰਦੇ ਹੁੰਦੇ ਸੀਗੇ ਨਾ ਵੀ ਹਵਾ ਜਦੋਂ ਚੱਲ ਪੈਂਦੀ ਆ ਤਾਂ ਧੁੰਦ ਚੱਕੀ ਜਾਂਦੀ ਆ। ਅੱਜ ਸਵੇਰੇ 5 ਵਜੇ ਦੇ ਵੇਖੀ ਜਾਂਦੇ ਆ ਕਿ ਧੁੰਦ ਵੱਧ ਰਹੀ ਆ, ਹਵਾ ਵੀ ਵਗ ਰਹੀ ਆ ਪਰ ਫਿਰ ਵੀ ਧੁੰਦ ਵੱਧ ਰਹੀ ਆ, ਇੱਕਦਮ ਧੁੰਦ ਹੋਈ ਆ। ਅਤੇ ਇੱਕਦਮ ਧੁੰਦ ਹੋਣ ਦੇ ਨਾਲ ਅੱਜ ਹਾਦਸੇ ਵੀ ਵਾਪਰਨ ਦੇ ਚਾਂਸ ਬਣੇ ਹੋਏ ਨੇ, ਕਿਉਂਕਿ ਰੋਡ 'ਤੇ ਬਿਲਕੁਲ ਵੀ ਦਿਖਦਾ ਨਹੀਂ ਹੈ, ਵਿਜ਼ੀਬਿਲਟੀ ਬਿਲਕੁਲ ਜ਼ੀਰੋ ਹੋਈ ਪਈ ਆ। ਤਾਂ ਇੱਕਦਮ ਜਿਹੜੀ ਧੁੰਦ ਹੋਈ ਆ ਔਰ ਇੱਕਦਮ ਠੰਡ ਵੀ ਹੋ ਗਈ ਆ, ਤਾਂ ਇੱਕਦਮ ਹੀ ਮੌਸਮ ਨੇ ਪਲਟਾ ਮਾਰਿਆ ਹੈ, ਇੱਕਦਮ ਹੀ ਚੇਂਜ ਹੋ ਗਿਆ। ਅੱਗੇ ਮੰਨ ਲਓ ਲੱਗਦਾ ਦਸੰਬਰ ਸ਼ੁਰੂ ਦੇ ਵਿੱਚ ਠੰਡ ਇੱਕਦਮ ਐ ਧੁੰਦਾਂ ਪੈਂਦੀਆਂ ਹੁੰਦੀਆਂ ਸੀਗੀਆਂ, ਪਰ ਹੁਣ ਨਵੰਬਰ ਦੇ ਅੱਧ 'ਤੇ ਆ ਕੇ ਹੀ ਇਹ ਜਿਹੜਾ ਇੱਕਦਮ ਧੁੰਦ ਪੈਣੀ ਸ਼ੁਰੂ ਹੋ ਗਈ ਹੈ। ਇਹਦਾ ਕਾਫੀ ਨੁਕਸਾਨ ਜਿਹੜਾ ਹੈਗਾ ਲੋਕਾਂ ਨੂੰ ਹੋ ਸਕਦਾ ਹੈਗਾ। ਹਰ ਇੱਕ ਨੂੰ ਸਾਨੂੰ ਜਿਹੜਾ ਜਦੋਂ ਰੋਡ 'ਤੇ ਨਿਕਲਦੇ ਹਾਂ ਤਾਂ ਕਾਫੀ ਇਹਤਿਆਤ ਵਰਤਣੀ ਚਾਹੀਦੀ ਹੈ, ਸਪੀਡ ਕੰਟਰੋਲ ਰੱਖਣੀ ਚਾਹੀਦੀ ਆ, ਤਾਂ ਧਿਆਨ ਨਾਲ ਚੱਲਣਾ ਚਾਹੀਦਾ।
ਤਾਂ ਬਿਲਕੁਲ ਲੋਕ ਜਿਹੜੇ ਨੇ ਕਾਫੀ ਪਰੇਸ਼ਾਨੀ ਵੀ ਤੁਹਾਨੂੰ ਨਜ਼ਰ ਆਉਣਗੇ। ਤਾਂ ਕੁਝ ਵੀਰ ਵੇਖ ਸਕਦੇ ਹੋ ਇੱਥੇ ਲੋਕਾਂ ਨੂੰ ਰੁਕ ਰੁਕ ਕੇ ਜਿਹੜਾ ਅੱਗੇ ਵੱਲ ਨੂੰ ਜਾਣਾ ਪੈ ਰਿਹਾ। ਕੁਝ ਵੀਰ ਨੇ ਜਿਹੜਾ ਕਿ ਦੁੱਧ ਦਾ ਕੰਮ ਕਰਦੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਂ ਹੈ ਤੁਹਾਡਾ?
ਨਰੇਸ਼ ਕੁਮਾਰ ਜੀ।
ਜੀ, ਦੁੱਧ ਦਾ ਕੰਮ ਕਰ ਰਹੇ ਹੋ, ਸੁਬਾਹ ਸੁਬਾਹ ਧੁੰਦ ਆ ਗਈ ਇੱਕਦਮ, ਕਿੰਨੀ ਕੁ ਪਰੇਸ਼ਾਨੀ ਲੱਗ ਰਹੀ ਹੈ?
ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜੀ। ਜੇ ਕੋਈ ਪੁਰਾਣਾ ਵਹੀਕਲ, ਬਿਨਾਂ ਰੰਗ ਵਾਲਾ ਵਹੀਕਲ ਖੜਾ ਸੜਕ 'ਤੇ, ਇੱਕੋ ਦਮ ਦਿਖਾਈ ਨਹੀਂ ਦਿੰਦਾ ਗਾ। ਬਾਕੀ ਇਹਦਾ ਨੁਕਸਾਨ ਹੀ ਹੈ, ਫਾਇਦਾ ਤਾਂ ਕੋਈ ਨਹੀਂ ਹੁੰਦਾ। ਇਹ ਧੂਏ ਦਾ ਜ਼ਿਆਦਾ ਹੈਗਾ ਪ੍ਰਦੂਸ਼ਣ ਇਹ।
ਲੱਗਦਾ ਆਉਣ ਵਾਲੇ ਦਿਨਾਂ ਵਿੱਚ ਧੁੰਦ ਵਧੂਗੀ ਹੋਰ ਜ਼ਿਆਦਾ, ਲੋਕ ਧਿਆਨ ਰੱਖਣ ਆਪਣਾ।
ਉਹ ਸਰਦੀ ਆ ਰਹੀ, ਧੁੰਦ ਤਾਂ ਵਧੇਗੀ, ਘਟਣੀ ਤਾਂ ਹੈ ਹੀ ਨਹੀਂ ਹੁਣ, ਜਨਵਰੀ ਤੱਕ ਤਾਂ ਐਂ ਚੱਲੂਗਾ ਕੰਮ।
ਬਿਲਕੁਲ ਇਹ ਵੀਰ ਨੇ ਜੋ ਕਿ ਦੁੱਧ ਦਾ ਕੰਮ ਕਰਦੇ ਨੇ, ਪਿੰਡ ਪਿੰਡ ਜਾ ਕੇ ਜਿਹੜਾ ਹੈਗਾ ਦੁੱਧ ਦੀ ਸਪਲਾਈ ਕੀਤੀ ਜਾਂਦੀ ਹੈ। ਤਾਂ ਲੋਕਾਂ ਨੂੰ ਜਿਹੜੇ ਹੈਗੇ ਆ ਆਉਣ ਵਾਲੇ ਸਮੇਂ ਵਿੱਚ ਕਾਫੀ ਪਰੇਸ਼ਾਨੀ ਜਿਹੜੀ ਹੈਗੀ ਆਉਣ ਵਾਲੀ ਹੈ, ਕਿਉਂਕਿ ਧੁੰਦ ਜਿਹੜੀ ਹੈਗੀ ਲਗਾਤਾਰ ਵਧਣੀ ਸ਼ੁਰੂ ਹੋ ਗਈ। ਫਿਲਹਾਲ ਵੇਖਦੇ ਹਾਂ ਆਉਣ ਵਾਲੇ ਦਿਨਾਂ ਵਿੱਚ ਲੋਕਾਂ ਨੂੰ ਰਾਹਤ ਮਿਲਦੀ ਹੈ ਕਿਉਂ ਮਿਲਦੀ ਹੈ ਜਾਂ ਫਿਰ ਨਹੀਂ, ਕਿਉਂਕਿ ਸਰਦੀ ਲਗਾਤਾਰ ਆ ਰਹੀ ਹੈ ਤੇ ਧੁੰਦ ਜਿਹੜੀ ਹੈਗੀ ਯਕੀਨਨ ਅੱਗੇ ਆਉਣ ਵਾਲੇ ਦਿਨਾਂ ਵਿੱਚ ਵਧੇਗੀ। ਫਿਲਹਾਲ ਵੇਖਦੇ ਹਾਂ ਆਉਣ ਵਾਲੀ ਤਸਵੀਰਾਂ ਕਿਸ ਤਰੀਕੇ ਦੀਆਂ ਰਹਿਣ ਵਾਲੀਆਂ ਨੇ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera TV।